ਦੁੱਖ ਔਰ ਅਫਸੋਸ ਦੀ ਗੱਲ ਹੈਗੀ ਹੈ ਕਿ ਨਾਭੇ ਦੇ ਵਿੱਚ ਅੱਜ ਕੋਈ ਮਾਲਕ ਨਹੀਂ ਹੈਗਾ। ਨਾਭਾ ਨਾਭਾ ਲਵਾਰਿਸ਼, ਨਾਭਾ ਹਰ ਪੱਖੋਂ ਲੁੱਟਿਆ ਕੁੱਟਿਆ ਤੇ ਨਾਭੇ ਨੂੰ ਵਿੱਚ ਡਾਕੇ, ਤੇ ਨਾਭੇ ਦੇ ਹਾਲਾਤ ਬੜੇ ਮਾੜੇ, ਸੜਕਾਂ ਦੇ ਹਾਲਾਤ ਬੜੇ ਮਾੜੇ। ਅੱਜ ਨਾਭੇ ਦੇ ਵਿੱਚ ਮੈਂ ਕਿਹੜੀ ਗੱਲ ਦੀ ਗੱਲ ਕਰਾਂ ਕਿ ਪੰਜਾਬ ਨਾਭਾ ਜਿਹੜਾ ਹੈਗਾ ਬਿਲਕੁਲ ਤਬਾਹ ਹੋ ਚੁੱਕਿਆ ਹਰ ਪੱਖੋਂ। ਤੁਸੀਂ ਦੇਖੋ ਕਿ ਜਿਹੜਾ ਸਰਕੂਲਰ ਰੋਡ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਮੈਂ ਇਸ ਨਾਭੇ ਦਾ ਇੱਕ ਮਾਸਟਰ ਪਲਾਨ ਤਿਆਰ ਕੀਤਾ ਸੀਗਾ। ਜਦੋਂ ਮੈਂ ਹਲਕੇ ਦਾ ਇੰਚਾਰਜ ਸੀਗਾ, ਮੈਂ ਉਹਦੇ ਵਿੱਚ ਪਲਾਨ ਕਰਕੇ ਕੀਤਾ ਸੀਗਾ ਕਿ ਕਿਹੜੇ ਪਾਸੇ ਇੰਡਸਟਰੀ ਜਾਏਗੀ, ਕਿਹੜੇ ਪਾਸੇ ਲੋਕਾਂ ਦੇ ਹਾਊਸ ਹੋਣਗੇ, ਕਿਹੜੇ ਪਾਸੇ ਕਿਹੜੀ ਚੀਜ਼ ਹੋਏਗੀ, ਉਹ ਮੈਂ ਤੈਅ ਕੀਤਾ ਸੀਗਾ ਤੇ ਮਾਸਟਰ ਪਲਾਨ ਨਾਭੇ ਦਾ ਤਿਆਰ ਕੀਤਾ ਸੀਗਾ। ਭਾਦਸੋਂ ਨੂੰ ਵਿੱਚ ਲੈ ਕੇ, ਨਾਭੇ ਨੂੰ ਵਿੱਚ ਲੈ ਕੇ ਮਾਸਟਰ ਪਲਾਨ ਸ਼ੁਰੂ ਕੀਤਾ ਸੀਗਾ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਦੋਂ ਮੇਰੇ ਸਮੇਂ ਦੇ ਵਿੱਚ ਇੱਕ ਧਰਨਾ ਲੱਗਿਆ ਸੀਗਾ ਬੌੜਾ ਗੇਟ ਦੇ ਵਿੱਚ, ਤੇ ਮੈਂ ਉਸੇ ਦਿਨ ਇਰਾਦਾ ਕੀਤਾ ਸੀਗਾ ਕਿ ਨੌ ਗਜੇ ਪੀਰ ਤੱਕ ਮਲੇਰਕੋਟਲਾ ਰੋਡ ਤੋਂ ਉਹ ਸੜਕ ਬਣਾ ਕੇ ਦਿੱਤੀ, ਸੂਆ ਇੱਕ ਸਾਈਡ ਤੇ ਲਗਾ ਕੇ ਦਿੱਤਾ। ਅੱਜ ਨਾਭੇ ਦੇ ਹਾਲਾਤ ਬੜੇ ਗੱਪੀਆਂ ਦੇ ਹੱਥ 'ਚ ਆ ਗਈ। ਗੱਪੀ ਗੱਪਾਂ ਤੋਂ ਸਿਵਾਏ ਕੋਈ ਕੰਮ ਨਹੀਂ ਕਰ ਰਹੇ। ਜਿਹੜਾ ਸਾਡਾ ਸੈਕੂ ਸਰਕੂਲਰ ਰੋਡ ਹੈ, ਉਹ ਰੋਡ ਜਿਹੜਾ ਹੈਗਾ ਬਿਲਕੁਲ ਖਤਮ ਹੋ ਚੁੱਕਿਆ, ਕਿਉਂਕਿ ਉਸ ਰੋਡ ਦੇ ਉੱਪਰ ਟ੍ਰੈਫਿਕ ਇੰਨੀ ਜ਼ਿਆਦਾ ਵੱਧ ਚੁੱਕੀ ਹੈ, ਉਸ ਟ੍ਰੈਫਿਕ ਨੂੰ ਕੰਟਰੋਲ ਕਰਨ ਦਾ ਕੋਈ ਹੁਣ ਤੱਕ ਉਪਰਾਲਾ ਹੀ ਨਹੀਂ ਕੀਤਾ ਗਿਆ। ਜਦੋਂ ਲੋਕਾਂ ਨੇ ਇੱਥੇ, ਸਾਡਾ ਇੱਕ ਸੰਵਾਦ ਗਰੁੱਪ ਹੈ, ਉਹਨਾਂ ਨੇ ਲੋਕਾਂ ਨੇ ਰੌਲਾ ਪਾਇਆ, ਸ਼ਹਿਰ ਦੇ ਲੋਕਾਂ ਨੇ ਇਕੱਠੇ ਹੋ ਕੇ, ਜਦੋਂ ਕਿ ਇੱਕ ਲੋਕਾਂ ਦੇ ਲੋਕਾਂ ਦੀਆਂ ਮੌਤਾਂ ਹੋਈਆਂ ਉਹ ਸੜਕ ਦੇ ਉੱਪਰ, ਤੇ ਲੋਕਾਂ ਨੇ ਮੋਮਬੱਤੀਆਂ ਲੈ ਕੇ ਦਿਨ ਚ ਦੇ ਵਿੱਚ ਵੱਡੇ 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 ਪੱਧਰ ਤੇ ਪ੍ਰਦਰਸ਼ਨ ਕੀਤੇ। ਤੇ ਸਾਡਾ ਇੱਥੇ ਦਾ ਗੱਪੀ ਐਮਐਲਏ ਜਿਹੜਾ ਕਹਿੰਦਾ ਮੈਂ ਪੀਐਚਡੀ ਕਰਦਾ, ਝੂਠ ਦੀ ਪੀਐਚਡੀ ਕਰ ਰਿਹਾ, ਉਹਨੇ ਲੋਕਾਂ ਨੂੰ ਕਿਹਾ ਕਿ ਮੈਂ ਆਹ ਕਰਕੇ ਦੇ ਦੇਣਾ, ਮੈਂ ਉਹ ਕਰਕੇ ਦੇ ਦੇਣਾ। ਇਹਨਾਂ ਨੇ ਹੰਪ ਬਣਾਤੇ ਸੜਕਾਂ ਦੇ ਉੱਪਰ, ਜਿਹੜੇ ਅੱਠ ਅੱਠ ਇੰਚ ਉੱਚੇ ਉੱਚੇ ਹੰਪ ਬਣਾਤੇ। ਉਹ ਕੋਈ ਟ੍ਰੈਫਿਕ ਕੰਟਰੋਲ ਕਰਨ ਦਾ ਮਸਲਾ ਉਹ ਤਰੀਕਾ ਨਹੀਂ ਹੈ। ਮੈਂ ਇਹ ਚਾਹਣਾ ਚਾਹ ਕਹਿਣਾ ਚਾਹੁੰਦਾ ਕਿ ਉਸ ਸੜਕ ਨੂੰ ਘੱਟੋ ਘੱਟ ਜੇ ਤੁਸੀਂ ਨਵੀਂ ਸੜਕ ਨਹੀਂ ਬਣਾ ਕੇ ਦੇ ਸਕਦੇ ਕੋਈ, ਤਾਂ ਉਹ ਸੜਕ ਦੇ ਆਲੇ ਦੁਆਲੇ ਜਿਹੜੀਆਂ ਖੰਭੇ ਨੇ, ਜਿਹੜੀਆਂ ਚੀਜ਼ਾਂ ਨੇ, ਬਿਜਲੀ ਦੀਆਂ ਲਾਈਨਾਂ ਨੇ, ਹੋਰ ਲਾਈਨਾਂ ਨੇ, ਉਹਨਾਂ ਸਾਰੀਆਂ ਲਾਈਨਾਂ ਨੂੰ ਅੱਜ ਕੱਲ੍ਹ ਪੀਵੀਸੀ ਦਾ ਜਿਹੜਾ ਹੈਗਾ ਬਿਜਲੀ ਦੀਆਂ ਵਾਇਰ ਪਾਈ ਜਾਂਦੀ ਹੈ, ਉਹ ਤਾਰ ਪਾ ਕੇ ਖੰਭੇ ਸਾਈਡਾਂ ਦੇ ਕਰਕੇ ਉਸ ਸੜਕ ਨੂੰ ਚੌੜਾ ਕਰਨ ਦੀ ਲੋੜ ਸੀਗੀ। ਉਹਨੂੰ ਚੌੜਾ ਚੂੜਾ ਤਾਂ ਕਰਨਾ ਕੀ ਸੀ ਕਿ ਹੰਪ ਬਣਾਤੇ ਅੱਠ ਅੱਠ ਇੰਚ ਉੱਚੇ। ਉਹਨਾਂ ਹੰਪਾਂ ਤੇ ਤੁਸੀਂ ਦੇਖੋਗੇ ਆਹ ਥੋੜ੍ਹੇ ਦਿਨ ਪਹਿਲਾਂ ਇੱਕ ਸਾਡਾ ਨੌਜਵਾਨ ਬੱਚਾ ਮਰਿਆ, ਤੇ ਜਿਹੜੇ ਉਹ ਕਾਰ ਟੱਪ ਗਈ ਤੇ ਉਹ ਉਹਦਾ ਮੌਤ ਹੋ ਗਈ ਬੱਚੇ ਦੀ। ਸੋ ਇਹਨਾਂ ਹੰਪਾਂ ਨਾਲ ਤਾਂ ਹੋਰ ਜ਼ਿਆਦਾ ਐਕਸੀਡੈਂਟ ਵੱਧ ਗਏ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਹੰਪਾਂ ਦੀ ਲੋੜ ਨਹੀਂ ਸੀ ਸਾਨੂੰ। ਜੇ ਹੰਪ ਬਣਾਉਣੇ ਸੀ ਤਾਂ ਡਾਊਨ ਰੱਖਣੇ ਸੀ। ਹੰਪਾਂ ਦੇ ਆਲੇ ਦੁਆਲੇ ਪੂਰੀ ਦੁਨੀਆ 'ਚ ਜਾਣ ਦਾ ਮੌਕਾ ਮਿਲਿਆ। ਜਿੱਥੇ ਵੀ ਕਿਤੇ ਕੋਈ ਹੰਪ ਹੁੰਦਾ ਜਾਂ ਅੱਗੇ ਸਕੂਲ ਹੁੰਦਾ ਜਾਂ ਕੋਈ ਚੀਜ਼ ਹੁੰਦੀ ਹੈ, ਤਾਂ ਪਹਿਲਾਂ ਉਸ ਤੋਂ ਕਿਲੋਮੀਟਰ ਤੋਂ ਪਹਿਲਾਂ ਉਹਦੇ ਉੱਪਰ ਲਿਖਣਾ ਸ਼ੁਰੂ ਹੋ ਜਾਂਦਾ ਕਿ ਅੱਗੇ ਹੰਪ ਆ ਰਿਹਾ ਹੈ, ਅੱਗੇ ਸਕੂਲ ਆ ਰਿਹਾ ਹੈ, ਅੱਗੇ ਫਲਾਣੀ ਚੀਜ਼ ਆ ਰਹੀ ਹੈ। ਕੋਈ ਵੀ ਸਾਈਨ ਬੋਰਡ, ਕਿਸੇ ਵੀ ਚੀਜ਼ ਦਾ ਕੋਈ ਸਾਈਨ ਬੋਰਡ ਨਹੀਂ ਹੈਗਾ, ਜਿਹੜਾ ਕਿ ਕਿਸੇ ਨੂੰ ਵੀ ਇਸ਼ਾਰਾ ਹੀ ਨਹੀਂ ਹੈਗਾ ਵੀ ਅੱਗੇ ਕੀ ਚੀਜ਼ ਆ ਰਹੀ ਹੈ। ਤਾਂ ਜਦੋਂ ਲੋਕ ਆਪਣੀ ਰਫ਼ਤਾਰ 'ਚ ਆਉਂਦੇ ਆ ਤਾਂ ਉੱਥੇ ਬੁੜਕ ਕੇ ਲੋਕਾਂ ਦੀਆਂ ਮੌਤਾਂ ਹੋ ਰਹੀਆਂ। ਇਹ ਲੋਕਾਂ ਦੀਆਂ ਜਾਨਾਂ ਨਾਲ ਲੋਕਾਂ ਦੀ ਜਾਨ ਮਾਲ ਦੀ ਰਾਖੀ ਨਹੀਂ ਕਰ ਰਹੇ, ਲੋਕਾਂ ਨਾਲ ਖਿਲਵਾੜ ਕਰ ਰਹੇ ਨੇ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਝੂਠਿਆਂ ਦੇ ਕੰਮ ਨੇ, ਝੂਠੀਆਂ ਦੀ ਗੱਲਾਂ ਨੇ ਇਹਨਾਂ ਦੀਆਂ। ਆ ਤੁਸੀਂ ਦੇਖੋ ਕਿ ਕਿੱਡੇ ਕਿੱਡੇ ਆਪਣੇ ਸ਼ਹਿਰ ਦੇ ਵਿੱਚ ਕਿੱਡੇ ਕਿੱਡੇ ਟੋਏ ਬਣੇ ਹੋਏ ਨੇ ਸੜਕਾਂ ਦੇ ਉੱਪਰ। ਜਦੋਂ ਟ੍ਰੈਫਿਕ ਜਾਮ ਹੋ ਜਾਂਦੀ ਹੈ ਤਾਂ ਲੋਕਾਂ ਨੂੰ ਲੰਘਣ ਨੂੰ ਕਿਤੇ ਰਸਤਾ ਨਹੀਂ ਲੱਭਦਾ। ਇਸ ਸ਼ਹਿਰ ਨੂੰ ਬਾਈਪਾਸ ਦੀ ਲੋੜ ਸੀਗੀ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਆ, ਪਿਛਲੇ ਦਿਨੀ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਮੈਂ ਗੱਡੀ 'ਚ ਇੱਥੋਂ ਲੰਘ ਰਿਹਾ ਸੀਗਾ, ਨਾਭੇ ਸ਼ਹਿਰ ਦੇ ਕੋਲੋਂ ਮੈਂ ਗੱਡੀ 'ਚ ਬੈਠ ਕੇ ਉਹਨਾਂ ਨਾਲ ਜਾ ਰਿਹਾ ਸੀਗਾ ਤੇ ਮੈਂ ਉਹਨਾਂ ਨਾਲ ਇੱਕ ਕਮਿਟਮੈਂਟ ਕਰ ਰਿਹਾ ਸੀਗਾ ਕਿ ਜੇ ਮੈਂ ਕਿਹਾ ਜੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣਦੀ ਹੈ ਤਾਂ ਮੇਰੇ ਇਸ ਸ਼ਹਿਰ ਨੂੰ ਬਾਈਪਾਸਾਂ ਦੀ ਲੋੜ ਹੈਗੀ ਆ, ਕਿਉਂਕਿ ਬਾਈਪਾਸ ਬਗੈਰ ਸ਼ਹਿਰ ਦੀ ਇਸ ਦੀ ਕਦੇ ਵੀ ਦਿਸ਼ਾ ਤੇ ਸਿਸਟਮ ਸਮਝ ਨਹੀਂ ਸਕਦਾ, ਸੁਧਰ ਨਹੀਂ ਸਕਦਾ। ਸੋ ਇਸ ਕਰਕੇ ਮੈਂ ਉਹਨਾਂ ਨਾਲ ਕਮਿਟਮੈਂਟ ਉਹਨਾਂ ਤੋਂ ਕਮਿਟਮੈਂਟ ਲਈ ਕਿ ਜੇ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣਦੀ ਹੈ ਤਾਂ ਨਾਭੇ ਨੂੰ ਬਾਈਪਾਸ ਬਣਾ ਕੇ ਦੇਣੇ ਹੈਗੇ ਆ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਲੋਕਾਂ ਦੇ ਤਾਂ ਅਸੀਂ ਨਾ ਇਹਨਾਂ ਨੂੰ ਕਹਿਣ ਜੋਗੇ ਆ ਤੇ ਨਾ ਹੀ ਇਹ ਸੁਣਦੇ ਹੈਗੇ ਆ, ਕਿਉਂਕਿ ਜਿਹੜਾ ਬੰਦਾ ਆ ਪੰਦਰਾਂ ਦੋ ਤਿੰਨ ਮਹੀਨੇ ਇੱਥੇ ਲਾਉਂਦਾ ਹੈ, ਉਹ ਦੌੜ ਜਾਂਦਾ, ਕਦੇ ਕੈਨੇਡਾ ਨੂੰ ਚਲਾ ਗਿਆ, ਕਦੇ ਕਿਤੇ ਨੂੰ ਚਲਾ ਗਿਆ, ਗੱਪਾਂ ਮਾਰੀ ਜਾਂਦਾ, ਕਦੇ ਉੱਥੇ ਜਾ ਕੇ ਕਹਿੰਦਾ ਕਿ ਮੈਂ ਉਹ ਇੱਕ ਕਲਾਕਾਰ ਸੀਗਾ ਉਹਦੀ ਉੱਥੇ ਯਾਦਾਂ ਮਨਾਉਣੀ ਹੈ। ਉਹ ਤੂੰ ਆਪਣਾ ਨਾਭਾ ਸ਼ਹਿਰ ਤਾਂ ਸੰਭਾਲ ਲੈਂਦਾ, ਤੇਰੀ ਇੱਥੇ ਮਿਊਨਿਸਪੈਲਿਟੀ ਲੋਕਾਂ ਨੂੰ ਲੁੱਟ ਕੇ ਖਾ ਗਈ, ਤੇਰੇ ਇੱਥੇ ਸਿਸਟਮ ਸਾਰਾ ਲੁੱਟ ਕੇ ਖਾ ਰਿਹਾ ਤੇ ਤੂੰ ਗੱਲਾਂ ਗੱਪਾਂ ਵੱਡੀਆਂ ਬਣਾ ਰਿਹਾ ਹੈ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ 'ਚ ਹਰ ਫਰੰਟ ਤੋਂ ਸਰਕਾਰ ਫੇਲ ਹੋ ਚੁੱਕੀ ਹੈ।
ਤੁਸੀਂ ਵਿਰੋਧੀ ਧਿਰ ਦੀ ਇੱਕ ਭੂਮਿਕਾ ਹੁੰਦੀ ਹੈ, ਵਿਰੋਧੀ ਧਿਰ ਨੇ ਪ੍ਰੈਸ਼ਰ ਬਿਲਡ ਕਰਨਾ ਹੁੰਦਾ।
ਵਿਰੋਧੀ ਧਿਰ ਅਸੀਂ ਰੋਜ਼ ਬੋਲਦੇ ਹਾਂ, ਰੋਜ਼ ਕਹਿੰਦੇ ਹਾਂ, ਪਰ ਕੋਈ ਗੱਲ ਸੁਣਨ ਵਾਲਾ ਨਹੀਂ ਹੈ, ਕਿਉਂਕਿ ਇੱਥੇ ਕਿਹੜਾ ਕੋਈ ਪੰਜਾਬ ਦਾ ਮੁੱਖ ਮੰਤਰੀ ਹੈਗਾ। ਪੰਜਾਬ ਦੇ ਵਿੱਚ ਤਾਂ ਧਾੜ ਵੀ ਨਹੀਂ, ਇੱਕ ਸੌ ਤੇਈ ਚੌਵੀ ਬੰਦੇ ਬੈਠੇ, ਕੇਜਰੀਵਾਲ ਦੀ ਟੀਮ ਬੈਠੀ ਆ ਲੁੱਟਣ। ਉਹਨਾਂ ਨੇ ਤਾਂ ਪੈਸੇ ਤੈਅ ਕਰ ਲਏ ਕਿ ਕਿਹੜੀ ਚੀਜ਼ ਕਿਹੜੇ ਮਹਿਕਮੇ ਚੋਂ ਕਿੰਨੇ ਪੈਸੇ ਇਕੱਠੇ ਕਰਨੇ ਆ, ਕਿਹੜੀ ਮਿਊਨਿਸਪੈਲਿਟੀ ਚੋਂ ਕਿੰਨੇ ਪੈਸੇ ਲੈ ਕੇ ਜਾਣੇ ਆ, ਕਿਹੜੀ ਵਿਕਾਸ ਕਾਰਜਾਂ ਤੋਂ ਕਿੰਨੇ ਪੈਸੇ ਲੈ ਕੇ ਜਾਣੇ ਆ। ਤੁਸੀਂ ਦੇਖੋ ਕਿ ਮੈਨੂੰ ਇੱਥੇ ਦੇ ਲੋਕ ਪਿੰਡਾਂ ਦੇ ਮਿਲ ਰਹੇ ਨੇ, ਉਹ ਕਹਿੰਦੇ ਨੇ ਕਿ ਜਿਹੜੀਆਂ ਸਾਡੀਆਂ ਗਰੰਟਾਂ ਆ ਰਹੀਆਂ ਉਹਨਾਂ ਚੋਂ ਦਸ ਪਰਸੈਂਟ ਦੀ ਕਮਿਸ਼ਨ ਲਈ ਜਾ ਰਹੀ ਹੈ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿਹਨੂੰ ਕਹੀਏ, ਕੌਣ ਹੈ?
ਨਹੀਂ ਜੇ ਹੁਣ।
ਮੈਂ ਇੱਕ ਭਾਰਤ ਗੌਰਮੈਂਟ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੇ ਘੱਟੋ ਘੱਟ ਤੁਸੀਂ ਪੰਜਾਬ ਤੇ ਰਹਿਮ ਕਰੋ। ਆ ਜਿਹੜੇ ਪੰਜਾਬ ਦੇ ਜਿਹੜੇ ਜਿੰਨੇ ਵੀ ਕ੍ਰਾਈਮ ਕਰਨ ਵਾਲੇ ਲੋਕ ਨੇ ਪੰਜਾਬ 'ਚ ਆ ਕੇ, ਪੰਜਾਬ 'ਚ ਲੁੱਟਾਂ ਖੋਹਾਂ, ਪੰਜਾਬ 'ਚ ਸ਼ਰੇਆਮ ਗੋਲੀਆਂ, ਦਿਨ ਚੜ੍ਹਨ ਤੋਂ ਬਾਅਦ ਬੱਚੇ ਨੂੰ ਅਗਲੇ ਨੂੰ ਜਦੋਂ ਬੱਚਾ ਘਰ ਵਾਪਸ ਮੁੜ ਕੇ ਆਉਂਦਾ ਫਿਰ ਅਗਲੇ ਮਾਪਿਆਂ ਨੂੰ ਚੈਨ ਆਉਂਦਾ। ਨਹੀਂ ਤਾਂ ਇਹ ਹੁੰਦਾ ਕਿ ਸਾਡਾ ਬੱਚਾ ਬਾਹਰ ਗਿਆ ਕਿਤੇ ਕੁਝ ਕਰਦਾ, ਜੇ ਕੋਈ ਕੁੜੀ ਬੇਟੀ ਬਾਹਰ ਗਈ ਆ ਉਹਦੇ ਕਾਂਟੇ ਨਾ ਖੋਹ ਲੈਣ, ਉਹਦਾ ਬੈਗ ਨਾ ਖੋਹ ਲੈਣ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਪੰਜਾਬੀਆਂ ਦਾ ਰਾਜ ਕਰਨ ਦੀ ਲੋੜ ਹੈ। ਅੱਜ ਪੰਜਾਬ ਦੇ ਵਿੱਚ ਈਸਟ ਇੰਡੀਆ ਵਰਗਾ ਰਾਜ ਹੈ ਜਿਹੜਾ ਕਿ ਕੋਈ ਸੁਣਨ ਵਾਲਾ ਨਹੀਂ ਹੈ, ਕੋਈ ਪੁੱਛਣ ਵਾਲਾ ਨਹੀਂ ਹੈ। ਇਸ ਕਰਕੇ ਪੰਜਾਬੀਓ, ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਖਾਸ ਕਰਕੇ ਨਾਭਾ ਵਾਸੀਓ, ਆਹ ਗੱਪੀ ਬੰਦੇ ਭਜਾ ਲਓ ਯਾਰ, ਇਹਨਾਂ ਨੇ ਤਾਂ ਨਾਭਾ ਖਤਮ ਕਰਤਾ, ਜਿਹੜਾ ਕਿ ਹਿਸਟੋਰੀਕਲ ਸ਼ਹਿਰ ਸੀਗਾ, ਜਿਹਦੀਆਂ ਹਿਸਟਰੀ ਹੈ ਕਿ ਪੰਜਾਬ ਦੇ ਨਾਭੇ ਨੂੰ ਨਾਭੀ ਦਾ ਵੀ ਕਿਹਾ ਜਾਂਦਾ, ਵਿਸ਼ਨੂੰ ਦੀ ਨਾਭੀ ਵੀ ਕਹੀ ਜਾਂਦੀ ਹੈ। ਇੱਥੇ ਧਾਰਮਿਕ ਗੁਰਦੁਆਰਾ ਸਾਹਿਬਾਨ ਇੰਨੇ ਨੇ। ਆਹ ਸਾਡੇ ਗੁਰਦੁਆਰਾ ਸਾਹਿਬ ਦੀ ਸੜਕ ਨੂੰ ਅਸੀਂ ਪੰਜ ਸਾਲ ਕੀ ਦਸ ਸਾਲ ਰੌਲਾ ਪਾ ਕੇ ਮਾੜੀ ਜਿਹੀ ਸੜਕ ਬਣੀ ਹੈ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਪੰਜਾਬੀਓ ਕਿ ਪੰਜਾਬੀਓ ਆਪਣੇ ਆਪਣੇ ਆਪ ਤੇ ਤਰਸ ਖਾਓ ਆਪਣੇ ਨਾਭੇ ਦੇ ਲੋਕੋ, ਆਪਣੇ ਆਪ ਤੇ ਤਰਸ ਖਾਓ, ਇਹਨਾਂ ਧਾੜਵੀਆਂ ਨੂੰ ਭਜਾ ਲਓ ਤੇ ਨਾਭਾ ਬਚਾ ਲਓ।
ਸਰਕੂਲਰ ਰੋਡ ਦਾ ਜੇ ਕੋਈ ਹੱਲ ਨਹੀਂ ਆਉਂਦਾ, ਤੁਸੀਂ ਕੋਈ ਇਹਦੇ ਤੇ ਸਟੈਪ ਨਹੀਂ, ਹੁਣ ਆਹ ਸਰਕਾਰ ਦੇ ਵਿੱਚ ਕੋਈ ਤੁਸੀਂ ਧਰਨਾ ਪ੍ਰਦਰਸ਼ਨ ਸਰਕਾਰ ਨੂੰ ਮਜਬੂਰ ਕਰੋ।
ਅਸੀਂ ਇਹਦਾ ਹੱਲ ਕਰਾਂਗੇ ਹੀ ਕਰਾਂਗੇ, ਕਿਉਂਕਿ ਮੈਂ ਇਸ ਸਰਕਾਰ ਦੇ ਵਿੱਚ ਅਸੀਂ ਧਰਨੇ ਪ੍ਰਦਰਸ਼ਨ ਰੋਜ਼ ਕਰਦੇ ਹਾਂ ਤੇ ਹੁਣ ਵੀ ਅਸੀਂ ਸ਼ੁਰੂ ਕਰਾਂਗੇ, ਕਿਉਂਕਿ ਇਹ ਗੱਪੀ ਮਾਰ ਰਹੇ ਹੈਗੇ, ਅਸੀਂ ਸੜਕਾਂ ਬਣਾ ਰਹੇ ਹਾਂ, ਫਲਾਣਾ ਬਣਾ ਰਹੇ, ਕੁਝ ਵੀ ਨਹੀਂ ਬਣਾ ਰਹੇ। ਜੇ ਇਹਨਾਂ ਨੇ ਕੋਈ ਇਹਨਾਂ ਚੀਜ਼ਾਂ ਤੇ ਨਾ ਕੰਟਰੋਲ ਕੀਤਾ, ਇਸ ਰੋਡ ਨੂੰ ਲੈ ਕੇ, ਜਿਹੜੇ ਰੋਡ ਦੇ ਉੱਪਰ ਰੋਜ਼ ਹਾਦਸੇ ਹੋ ਰਹੇ ਨੇ, ਜੇ ਨਾ ਹੋਇਆ ਤਾਂ ਅਸੀਂ ਫਿਰ ਇਹਦੇ ਧਰਨਾ ਐਮਐਲਏ ਦੇ ਘਰ ਦੇ ਅੱਗੇ ਜਾ ਕੇ ਦੇਵਾਂਗੇ ਤੇ ਇਹਨਾਂ ਪ੍ਰਸ਼ਾਸਨ ਨੂੰ ਬਾਹਰ ਨਿਕਲਣਾ ਬੰਦ ਕਰਾਂਗੇ, ਕਿਉਂਕਿ ਅਸੀਂ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਨਹੀਂ ਹੋਣ ਦੇਵਾਂਗੇ। ਇਸ ਕਰਕੇ ਅਸੀਂ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਤਗੜੇ ਹੋ ਕੇ ਆਪਣੇ ਆਪ ਵਾਸਤੇ ਖੜੇ ਹੋ ਜਾਓ।